ਪਝੱਤਰ ਸੌ ਦਾ ਬੂਟ ਆ, ਸਤਾਈ ਸੌ ਰੁਪਏ ਦਾ ਦਊਂਗਾ ਜੇ ਬੂਟ ਜੈਨੂਅਨ ਨਾ ਹੋਵੇ। ਬਿੱਲ ਨਹੀਂ ਹੈਗਾ, ਡੱਬਾ ਵੀ ਨਹੀਂ ਹੈਗਾ। ਡੱਬਾ ਉਹ ਨਾਲ ਆਂਦਾ ਕਾਪੀ ਵਾਲਾ ਸੌ ਰੁਪਏ ਦਾ, ਉਹ ਮਿਲ ਜੂਗਾ। ਬਿੱਲ ਨਹੀਂ ਹੈਗਾ, ਡੱਬਾ ਨਹੀਂ ਹੈਗਾ, ਬੂਟ ਜੈਨੂਅਨ ਹੋਊਗਾ। ਦੋ ਕਲਰ ਨੇ ਸਿਰਫ, ਲਿਮਟਿਡ ਮਾਲ। ਹਾਂਜੀ, ਚੱਲਦੀ ਹੈ। ਜਿਹੜੀ ਚੀਜ਼ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆ, ਉਹ ਕਈਆਂ ਦੇ ਸਮਝ 'ਚ ਨਹੀਂ ਆਉਣੀ ਹੈਗੀ, ਕਈਆਂ ਦੇ ਹੀ ਸਮਝ ਆਊਗੀ ਬਸ। ਆਪਣੇ ਕੋਲ ਤਾਂ ਸ਼ਰਤ ਆ, ਆਪਾਂ ਇਹ ਲਾ ਸਕਦੇ ਹਾਂ, ਹੋਰ ਤਾਂ ਕੋਈ ਨਹੀਂ। ਹੁਣ ਜਿਵੇਂ ਆ ਮੇਰੇ ਫੋਨ ਫੜਿਆ, ਠੀਕ ਹੈ, ਇਹ ਸੋਲਾਂ Pro Max ਪੰਜ ਸੌ ਬਾਰਾਂ ਜੀ ਬੀ ਆ। ਇਹਦਾ ਰੇਟ ਹੈਗਾ ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਹੈ ਇਹਦਾ। ਹੁਣ ਉਹ ਵੀ ਬੰਦੇ ਹੈਗੇ ਨੇ ਜਿਹੜੇ ਬੰਦੇ ਇਹ ਮੋਬਾਈਲ, ਇਹੀ ਮੋਬਾਈਲ ਇੱਕ ਲੱਖ ਵੀਹ ਪੱਚੀ ਹਜ਼ਾਰ ਚ ਦਵਾ ਦਿੰਦੇ ਨੇ। ਜਿਹੜੇ ਬੰਦੇ ਕਾਢੀ ਨੇ ਜਾਂ ਟੈਕਨੋਲੋਜੀ ਵਾਲੇ, ਉਹਨਾਂ ਨੂੰ ਪਤਾ ਇਹ ਕੰਮ ਕਿਵੇਂ ਹੁੰਦਾ, ਹਨਾ? ਹੁੰਦਾ ਇਹ ਕੰਮ ਸੌ ਪਰਸੈਂਟ ਪਤਾ, ਮਤਲਬ ਇਹਦੇ ਚੋਂ ਵੀਹ ਪਰਸੈਂਟ ਲੋਕਾਂ ਨੂੰ ਪਤਾ ਵੀ ਇਹ ਕੰਮ ਹੁੰਦਾ, ਵੀ ਇੱਕ ਲੱਖ ਪੈਂਹਠ ਹਜ਼ਾਰ ਵਾਲੀ ਚੀਜ਼ ਆਪਾਂ ਇੱਕ ਲੱਖ ਵੀਹ ਪੱਚੀ ਹਜ਼ਾਰ ਦੀ ਕਿਵੇਂ ਮੰਗਾ ਸਕਦੇ ਆ, ਕਿੱਦਾਂ ਹੋ ਸਕਦਾ, ਕਿਵੇਂ ਉਹ ਆਉਂਦੀ ਹੈ। ਜੇ ਇਹ ਗੱਲ ਮੋਬਾਈਲਾਂ ਤੇ ਲਾਗੂ ਹੋ ਸਕਦੀ ਹੈ ਤੇ ਬੂਟਾਂ ਤੇ ਨਹੀਂ ਲਾਗੂ ਹੋ ਸਕਦੀ? ਬੂਟ ਕਿਹੜਾ ਕਦੋਂ ਬਣਦੇ ਨੇ? ਆਈਫੋਨ ਕਿਹੜਾ ਇੱਥੇ ਜਰਗੜੀ ਬਣਦੇ ਨੇ? ਜਿੱਥੇ ਉਹ ਬਣਦੇ ਨੇ, ਉੱਥੇ ਹੀ ਇਹ ਬਣਦੇ ਨੇ। ਸੋ ਕੁਛ ਕੁ ਮਾਲ ਇਦਾਂ ਦਾ ਆ ਜਾਂਦਾ ਹੁੰਦਾ ਹੈ ਜਿਹੜਾ ਦੋ ਨੰਬਰ 'ਚ ਆ ਜਾਂਦਾ ਹੁੰਦਾ, ਠੀਕ ਹੈ। ਹੁਣ ਪਰ ਉਹਦੀ ਗੱਲ ਕੀ ਹੁੰਦੀ, ਉਹਦੀ ਪਛਾਣ ਕੀ ਹੁੰਦੀ? ਉਹਦੀ ਪਛਾਣ ਹੁੰਦੀ ਹੈ ਲਿਮਟਿਡ, ਵੀ ਐ ਨਹੀਂ ਹੈਗਾ ਵੀ ਆਪਾਂ ਆਹ ਹੋ ਗਏ ਵੀ ਇਹਦੇ ਨਾਲ ਦੇ, ਮੰਨ ਲਓ ਵੀ ਬੂਟ ਦਾ ਮੈਂ ਕੋਈ ਡਿਜ਼ਾਈਨ ਦਿਖਾਇਆ ਵੀ ਇਹਦੇ ਮੈਂ ਕਹਾਂ ਚਾਲੀ ਜੋੜੇ ਨੇ, ਤਾਂ ਫਿਰ ਉਹ ਚਾਲੀ ਹੋਣਗੇ, ਉਹਦੇ ਨਾਲ ਦੇ ਚਾਰ ਸੌ ਜੋੜੇ ਨਹੀਂ ਹੋ ਸਕਦੇ। ਉਹ ਉੱਥੋਂ ਝੂਠ ਪਹਿਚਾਣ ਆ। ਬਾਕੀ ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਆਹ ਡੱਬਾ ਪਿਆ, ਸੌ ਪਰਸੈਂਟ ਓਰੀਜਨਲ ਆ। ਮੈਂ ਤਾਂ ਇਹ ਕਹਿਣਾ ਵੀ ਕਿਤੇ ਮੈਨੂੰ ਕੰਪਨੀ ਵਾਲੇ ਬੂਟ ਨਾ ਲੈਣ ਦਿਆ ਕਰਨ, ਜਿਸ ਹਿਸਾਬ ਨਾਲ ਮੇਰੀਆਂ ਹਰਕਤਾਂ ਨੇ। ਮੈਂ ਜਾ ਕੇ ਜ਼ਰੂਰ ਲੈ ਕੇ ਆਉਣਾ ਹੁੰਦਾ। ਆਹ ਲਓ, ਹੁਣ ਤੁਹਾਨੂੰ ਬੂਟ ਦਿਖਾਉਣਾ। ਸਕੈਚਰ ਦਾ ਓਰੀਜਨਲ ਬੂਟ ਪਾਇਆ ਹੋਇਆ, ਸੌ ਪਰਸੈਂਟ ਓਰੀਜਨਲ ਆ, ਸਟੋਰ ਚੋਂ ਲਿਆ ਹੋਇਆ। ਆਹ ਡੱਬਾ ਪਿਆ ਉਹਦਾ, ਸੌ ਪਰਸੈਂਟ ਓਰੀਜਨਲ ਬੂਟ ਹੈ, ਸਟੋਰ ਚੋਂ ਲਿਆ ਹੋਇਆ। ਨੌਂ ਹਜ਼ਾਰ ਦਾ ਬੂਟ ਹੈ, ਪਝੱਤਰ ਸੌ ਰੁਪਏ ਦਾ ਲਿਆ ਹੋਇਆ। ਹੁਣ ਗੱਲ ਕੀ ਆ ਰਹੀ ਹੈ ਵੀ ਆਪਾਂ ਕੀ ਕਰਨਾ, ਆਪਾਂ ਕੀ ਕਰਨਾ, ਆਪਾਂ ਵੇਚਣਾ ਆਪਣਾ ਮਾਲ। ਆ ਲਓ, ਸਿਰਫ ਚਾਲੀ ਚਾਲੀ ਜੋੜੇ ਆ, ਕਲਰ ਆਪਾਂ ਦੋ ਲਿਆਂਦੇ ਆ। ਸਭ ਤੋਂ ਪਹਿਲੀ ਗੱਲ, ਬਾਕਸ ਨਹੀਂ ਹੈਗਾ ਵੀਰੇ। ਆ ਜਾ। ਲਓ ਜੀ, ਇਹ ਬੂਟ ਮੇਰੇ ਕੋਲ ਪਾਇਆ ਹੋਇਆ ਤਿੰਨ ਮਹੀਨੇ ਦਾ। ਇਹ ਬੂਟ ਆਇਆ ਨਵਾਂ। ਆ ਲੈ, ਪਿੱਛੋਂ ਦਿਖਾ ਦੇ। ਆ ਲਓ, ਮੈਕਸ ਕੁਸ਼ਨ। ਪਝੱਤਰ ਸੌ ਦਾ ਬੂਟ ਆ, ਸਤਾਈ ਸੌ ਰੁਪਏ ਦਾ ਦਊਂਗਾ ਜੇ ਬੂਟ ਜੈਨੂਅਨ ਨਾ ਹੋਵੇ। ਬਿੱਲ ਨਹੀਂ ਹੈਗਾ, ਡੱਬਾ ਵੀ ਨਹੀਂ ਹੈਗਾ, ਡੱਬਾ ਉਹ ਨਾਲ ਆਂਦਾ ਕਾਪੀ ਵਾਲਾ ਸੌ ਰੁਪਏ ਦਾ, ਉਹ ਮਿਲ ਜੂਗਾ। ਬਿੱਲ ਨਹੀਂ ਹੈਗਾ, ਡੱਬਾ ਨਹੀਂ ਹੈਗਾ, ਬੂਟ ਜੈਨੂਅਨ ਹੋਊਗਾ। ਦੋ ਕਲਰ ਨੇ ਸਿਰਫ, ਲਿਮਟਿਡ ਮਾਲ ਹੈ, ਚਾਲੀ ਚਾਲੀ ਜੋੜੇ ਹੈ। ਜੇ ਕਿਸੇ ਨੇ ਇਹ ਗੱਲ ਪਰਤਿਆਉਣੀ ਹੈ ਤਾਂ ਬੂਟ ਮੇਰੇ ਪੈਰ 'ਚ ਪਾਇਆ, ਦੋਰਾਹੇ ਮੈਂ ਬੈਠਾ ਹੁੰਨਾ, ਠੀਕ ਹੈ। ਆਲਮੋਸਟ ਅੱਸੀ ਪਰਸੈਂਟ ਬ੍ਰਾਂਡ ਜਿਹੜੇ ਇੱਥੇ ਅਵੇਲੇਬਲ ਆ, ਉਹ ਮੇਰੇ ਕੋਲ ਹੁੰਦੇ ਆ, ਮੈਂ ਆਪ ਯੂਜ਼ ਕਰਦਾ, ਕਾਪੀ ਵੀ ਪਾਉਣਾ ਫਰਕ ਦੇਖਣ ਲਈ, ਹਨਾ, ਵੀ ਕਿਵੇਂ ਫਰਕ ਹੈ, ਕੀ ਫਰਕ ਹੈ, ਕੀ ਮਤਲਬ ਕਿੰਨੇ ਪੈਸੇ ਇੰਨੇ ਨੌ ਹਜ਼ਾਰ ਦਸ ਹਜ਼ਾਰ ਦੇਣਾ ਵਰਥ ਹੈ। ਹੁਣ ਆਹ ਸ਼ੂਜ਼ ਮੇਰੇ ਪੈਰ ਦੇ ਵਿੱਚ ਹੈ ਜੀ, ਆਹੀ ਸ਼ੂਜ਼ ਮੇਰੇ ਹੱਥ ਦੇ ਵਿੱਚ ਹੈ, ਸੇਮ ਸ਼ੂਜ਼ ਹੈ, ਵਿਦਆਊਟ ਬਿੱਲ ਹੈ, ਵਿਦਆਊਟ ਬਾਕਸ ਹੈ, ਸਤਾਈ ਸੌ ਰੁਪਏ ਦਾ ਦਊਂਗਾ। ਚਾਲੀ ਚਾਲੀ ਜੋੜੇ ਆ। ਨੰਬਰ ਹੈਗਾ ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ, ਠੀਕ ਹੈ, ਨੰਬਰ ਹੈਗਾ ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ। ਤੁਸੀਂ ਉਹ ਦੋਨਾਂ ਦੇ ਬੁੱਕ ਕਰ ਸਕਦੇ ਆ, ਠੀਕ ਹੈ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਪਾਲਿਸੀ ਆ। ਜੇ ਜਿਹੜਾ ਵੀ ਬੰਦਾ ਆਹ ਬ੍ਰਾਂਡ ਦਾ ਬੂਟ ਸਕੈਚਰ ਦਾ ਯੂਜ਼ ਕਰਦਾ, ਉਹ ਇਹ ਬੂਟ ਮੰਗਾ ਲਵੇ, ਆਪਣੇ ਪੈਰ 'ਚ ਪਾ ਕੇ ਦੇਖ ਲਵੇ। ਸੌ ਰੁਪਈਆ ਕੋਰੀਅਰ ਦਾ ਸਿਰਫ ਲੱਗਦਾ। ਜੇ ਉਹ ਨਹੀਂ ਸੈਟੀਸਫਾਈਡ ਹੋਊਗਾ ਤਾਂ ਉਹ ਆਪਣਾ ਬੂਟ ਮੈਨੂੰ ਵਾਪਸ ਭੇਜ ਦੇਵੇ, ਆਪਣੇ ਪੈਸੇ ਲੈ ਲਵੇ। ਇਸ ਤੋਂ ਸਾਫ਼ ਸੌਦਾ ਕੋਈ ਕਰ ਨਹੀਂ ਸਕਦਾ। ਜੇ ਹੈਗਾ ਤਾਂ ਕੋਈ, ਜੇ ਕਹਾਂ ਹੁਣ ਵੀ ਇਹਨੂੰ ਸੌ ਰੁਪਏ ਕੋਰੀਅਰ ਚੋਂ ਬਚਦੇ ਨੇ, ਇਹ ਤਾਂ ਫਿਰ ਨਿਆਣੇ ਵਾਲੀ ਗੱਲ ਹੈ। ਸੋ ਤੁਹਾਡੇ ਬੂਟ ਤੁਹਾ ਸਾਡੇ ਬੂਟ ਸਾਡੇ, ਪੈਸੇ ਤੁਹਾਡੇ ਤੁਹਾਡੇ। ਜੇ ਕਿਸੇ ਦੇ ਮੈਂ ਪੰਜ ਸੱਤ ਹਜ਼ਾਰ ਬਚਾ ਸਕਦਾ ਤਾਂ ਉਹ ਸ਼ੂਜ਼ ਦੇਖ ਲਓ ਮੰਗਾ ਕੇ। ਜਿੰਨਿਆਂ ਨੇ ਪਹਿਲਾਂ ਮੰਗਾਏ ਨੇ, ਸਭ ਸੈਟੀਸਫਾਈਡ ਨੇ, ਤਾਂ ਹੀ ਅਸੀਂ ਮਹਾਰਾਜ ਦੀ ਕਿਰਪਾ ਨਾਲ ਅਲੱਗ-ਅਲੱਗ ਸ਼ਹਿਰਾਂ 'ਚ ਸਟੋਰ ਖੋਲ ਰਹੇ ਹਾਂ, ਠੀਕ ਹੈ। ਹੁਣ ਆਹ ਇੱਕ ਸ਼ੂਜ਼ ਮੇਰੇ ਕੋਲ ਰੱਖਿਆ ਹੋਇਆ ਸੀਗਾ, ਆਹ ਪਿਆ। ਹੁਣ ਆਹ ਵੀ ਯੂਜ਼ ਸ਼ੂਜ਼ ਮੈਂ ਯੂਜ਼ ਕਰਦਾ। ਮੈਂ ਇੱਕ ਨਿਊ ਬੈਲੈਂਸ ਦਾ ਸ਼ੂਜ਼ ਪਾਉਣਾ ਹੁੰਨਾ, ਉਹ ਹੈਗਾ ਚੌਦਾਂ ਹਜ਼ਾਰ ਦਾ। ਆ ਮੈਂ ਸਾਢੇ ਬਾਰਾਂ ਸੌ ਰੁਪਏ ਦਾ ਬੂਟ ਵੇਚ ਰਿਹਾ, ਇਹ ਮੈਂ ਆਪ ਵੀ ਯੂਜ਼ ਕਰਦਾ ਪਿਆ, ਤੁਸੀਂ ਦੇਖ ਲਓ, ਸਾਢੇ ਬਾਰਾਂ ਸੌ ਰੁਪਏ ਦਾ ਇਹ ਵੀ ਮਾਲ ਅਵੇਲੇਬਲ ਹੈ। ਮਤਲਬ ਇੰਨਾ ਕੁ ਕੰਫਰਟ ਹੈ, ਕਲਰ ਸਿੰਗਲ ਹੈ, ਸਾਢੇ ਬਾਰਾਂ ਸੌ ਚ, ਠੀਕ ਹੈ। ਇਹ ਵੀ ਮਾਲ ਆਪਣੇ ਕੋਲ ਪਿਆ ਆ। ਤੁਹਾਨੂੰ ਮੈਂ ਓਰੀਜਨਲ ਪਾਇਆ ਹੋਇਆ ਸਕੈਚਰ ਦਾ ਦਿਖਾਤਾ ਤੇ ਆਹ ਦੂਜਾ ਦਿਖਾਤਾ। ਇੱਕ ਰੁਪਏ ਦਾ ਫਰਕ ਨਿਕਲ ਜੇ, ਮੈਂ ਜ਼ਿੰਮੇਵਾਰ ਆ। ਪੰਜਾਹ ਹਜ਼ਾਰ ਦੀ ਸ਼ਰਤ ਹੈ, ਜੋੜੇ ਚਾਲੀ ਨੇ। ਨੰਬਰ ਹੈਗਾ ਸਤਾਸੀ ਅਠਵੰਜਾ ਚਾਰ ਜ਼ੀਰੋ ਪੰਜਾਹ, ਅਠੱਤਰ ਚੌਵੀ ਚਾਰ ਜ਼ੀਰੋ ਪੰਜਾਹ। WhatsApp ਕਰ ਦਿਓ, ਭੇਜ ਦਾਂਗੇ। ਧੰਨਵਾਦ।